ਪੋਲੂਸ਼ਨ ਕਲੀਅਰ ਹੈ ਕਿ ਨਹੀਂ ਹੋ ਰਿਹਾ ਬਿਲਕੁਲ ਵੀ
ਹੋ ਨਹੀਂ ਰਿਹਾ ਪਹਿਲਾਂ ਦੀ ਦੱਸੋ ਹੁੰਦਾ ਸੀ ਪਹਿਲਾਂ ਇੱਕ ਮਿੰਟ
ਬੈਕ ਚ ਦੱਸੋ ਬੈਕ
ਮੇ-
ਯਾਰ
ਹੈਲੋ
ਮੇਰੀ ਨੋਟਿਸ ਜਦੋਂ ਤੋਂ ਨੋਟਿਸ ਆਇਆ ਮੇਰੀ ਨੋਟਿਸ ਨਹੀਂ ਹੋਇਆ ਨਹੀਂ ਹੋਇਆ ਹੈ।
ਕਦੋਂ ਤੋਂ ਕਦੋਂ ਤੋਂ ਤੁਹਾਨੂੰ ਪਤਾ ਕਦੋਂ ਤੋਂ ਤੁਹਾਨੂੰ ਪਤਾ ਕਦੋਂ ਤੋਂ ਤੁਹਾਨੂੰ ਪਤਾ
ਹੈ ਮੈਂ ਤਾਂ ਜਿ- ਜਿ- ਜਿੰਨੀ ਵੀ ਨੋਟਿਸ ਹੈ ਜਿੰਨੀ ਵੀ ਨੌਲੇਜ ਹੈ ਮੈਨੂੰ ਉਸ
ਹਾਂਜੀ
ਤੁਸੀਂ ਕਿੰਨੇ ਟਾਈਮ ਤੋਂ ਜੌਬ 'ਚ ਆਏ ਆ ਇਹ ਦੱਸੋ
ਦੇ ਨੌਲੇਜ ਕਹਿ ਰਿਹਾ ਮੈਂ ਮੈਂ 20 ਫਰਵਰੀ ਨੂੰ ਆਇਆ ਜੀ
ਵੀਹ ਫਰਵਰੀ 2024 24 ਕਿ 25
ਪਹਿਲੀ ਗੱਲ ਤਾਂ ਇਹ ਹੈ ਸੁਣੋ ਉਸ ਤੋਂ ਪਹਿਲਾਂ ਵੀ ਚੱਲੀ ਆ ਰਹੀ ਹੈ ਅੱਜ ਤੋਂ ਸੁਣੋ ਉਹ ਲੱਗੀ ਹੋਈ 40 ਸਾਲ ਤੋਂ
ਯਾਰ ਉਹ ਛੱਡ ਦੋ ਤੁਸੀਂ ਕਾਹ ਤੋਂ ਤੁਹਾਨੂੰ ਕਾਹ ਤੋਂ ਪਤਾ ਆ ਵੀ ਪ੍ਰਦੂਸ਼ਣ ਨਹੀਂ ਫੈਲਾਉਂਦੀ ਉਹ ਤੁਹਾਨੂੰ ਕਾਹ ਤੋਂ ਪਤਾ ਵੀ ਪ੍ਰਦੂਸ਼ਣ ਨਹੀਂ ਫੈਲਾਉਂਦੀ ਉਹ ਦੱਸ ਦਿਓ ਪਹਿਲਾਂ
ਜੁਆਇਨਿੰਗ ਕਦੋਂ ਦੀ ਆ ਯਾਰ
ਮੈਂ ਯਾਰ ਇੱਕ ਮਹੀਨਾ
ਯਾਰ ਖੜ ਜਾਓ ਯਾਰ ਪਰ ਤੁਸੀਂ ਬਹਿਸ ਨਹੀਂ ਨਾ ਕਰੀ ਜਾ ਕਰੋ ਮੈਂ ਕਿਹਾ ਤੁਸੀਂ ਕਰ ਲਓ ਗੱਲ ਆ ਕੇ
ਉਹ ਚਲੋ ਯਾਰ ਹੈਲੋ ਉਹ ਬਾਈ ਜੀ ਐਵੇਂ
ਯਾਰ ਇਹ ਬਹਿਸ ਦਾ ਮੁੱਦਾ ਨਹੀਂ ਹੈ ਬਹਿਸ ਦਾ ਮੁੱਦਾ ਨਹੀਂ ਹੈ
ਹਾਂਜੀ ਦੱਸਿਓ ਜੀ ਜੀ ਬਹਿਸ ਨਹੀਂ ਜੀ ਤੁਸੀਂ ਪ੍ਰਚਾਰ ਕਰ ਰਹੇ ਪਿੰਡਾਂ 'ਚ ਤੁਸੀਂ ਸਰਟੀਫਿਕੇਟ ਦੇ ਰਹੇ ਲੋਕਾਂ ਨੂੰ ਨਾ ਕਿ ਪ੍ਰਦੂਸ਼ਣ ਬੋਰਡ ਦੇ ਰਿਹਾ ਤੁਸੀਂ ਕਹਿ ਰਹੇ ਵੀ ਉਹ ਇੰਡਸਟਰੀ ਹੁਣ ਨਹੀਂ ਫੈਲਾ ਰਹੀ ਹੁਣ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ
ਮੈਂ ਪ੍ਰਚਾਰ ਇਹ ਕਰ ਰਿਹਾ ਕਿ ਮੇਰੀ ਸੁਣੋ ਸੁਣੋ ਸਹੀ। ਇੰਡਸਟਰੀ ਪੋਲੂਸ਼ਨ ਨਹੀਂ ਫੈਲਾ ਰਹੀ ਜ਼ੀਰੋ ਹੈ ਜ਼ੀਰੋ ਹੈ ਜ਼ੀਰੋ ਹੈ ਜਦੋਂ ਤੋਂ ਲੱਗੀ ਹੈ
ਉਹ ਬਾਈ ਜੀ ਤੁਸੀਂ ਹੁਣ ਦੀ ਗੱਲ ਕਰ ਹੁਣ ਹੁਣ ਦੀ ਉਹ ਗੱਲ ਕਰ ਮੈਂ ਇੱਕ ਮਿੰਟ ਗੱਲ ਸੁਣ
ਜਦੋਂ ਤੋਂ ਤੁਸੀਂ ਤੁਸੀਂ ਗਾਰੰਟੀ ਲੈਂਦੇ ਆ ਫਿਰ ਜੁਰਮਾਨਾ ਕਾਹਤੋਂ ਹੋਇਆ ਜੁਰਮਾਨਾ ਕਾਹਤੋਂ ਹੋਇਆ ਜੀ ਕਰੋੜ ਰੁਪਈਆ
ਵੀਰ ਜੀ ਮੈਂ- ਇਹ
ਫਿਰ ਗੁਮਰਾਹ ਕਿਉਂ ਕਰ ਰਹੇ ਹੋ
ਇਹ ਪੋਲੂਸ਼ਨ ਮਿੰਟ ਕਿੱਥੇ ਯਾਰ ਨਹੀਂ ਨਾ ਤਾਂ ਮੈਂ ਜਿਹੜਾ ਤੁਸੀਂ ਜੁਰਮਾਨਾ ਕਹਿ ਰਹੇ ਹੋ ਕੁਝ ਪੋਲੂਸ਼ਨ ਕਹਿ ਰਹੇ ਹੋ ਪੋਲੂਸ਼ਨ ਦੀ ਗੱਲ ਕਰ ਰਹੇ ਹੋ ਉਹ ਮੇਰੀ ਨੋਟਿਸ ਨਹੀਂ ਹੈ
ਤੇ ਗੁੰਮਰਾਹ ਨਾ ਨਾ ਕਰ ਲੋਕਾਂ ਨੂੰ ਜੇ ਜੁਰਮਾਨਾ ਕਾਹਤੋਂ ਹੋਇਆ ਫਿਰ
ਫਿਰ ਤੁਸੀਂ
ਫਿਰ ਤੁਹਾਨੂੰ ਜਦ ਪਤਾ ਹੀ ਨਹੀਂ ਤੁਸੀਂ ਗਾਰੰਟੀ ਕਿੱਦਾਂ ਲੈਂਦੇ ਹੋ ਫਿਰ ਤੁਸੀਂ
ਨਾ ਮੈਨੂੰ ਨਹੀਂ ਪਤਾ। ਉਹ ਤੁਹਾਨੂੰ ਪਤਾ ਹੋਊਗਾ ਤੁਸੀਂ ਦੱਸ
ਫਿਰ
ਗਾਰੰਟੀ ਕਿੱਦਾਂ ਦਿੰਦੇ ਹੋ ਤੁਸੀਂ ਹੁਣ ਕਹਿੰਦੇ ਵੀ ਨਹੀਂ ਬੁਲਾਉਂਦੀ ਪ੍ਰਦੂਸ਼ਣ
ਦਿਓ ਕਿਹੜੀ ਜੁਰਮਾਨਾ ਹੋਇਆ ਤੁਸੀਂ ਦੱਸ ਦਿਓ ਜੀ
ਯਾਰ ਤੁਹਾਡਾ ਨਾ ਜਿਹੜਾ ਬਾਈ ਜੀ ਬਾਈ ਜੁਝਾਰ
ਫਿਰ ਗੁੰਮਰਾਹ ਕਿਉਂ ਕਰਦੇ ਇਲਾਕੇ ਨੂੰ
ਤੁਸੀਂ ਗੱਲੇ ਨਾ ਕਰੋ ਫਿਰ ਜਦੋਂ ਨਹੀਂ ਬੈਕ ਦਾ ਹੀ ਨਹੀਂ ਪਤਾ ਜੀ
ਜੀ ਇੱਕ ਮਿੰਟ ਉਹ ਇੱਕ ਮਿੰਟ ਜੁਝਾਰ ਜੀ ਇੱਕ ਮਿੰਟ ਗੱਲ ਸੁਣਿਓ ਉਹ ਯਾਰ ਮੈਂ ਨਾ ਤੁਹਾਡੇ ਕੋਈ ਫੇਵਰ ਚ ਹੈਗਾ ਨਾ ਇਹਨਾਂ ਦੇ ਫੇਵਰ ਚ ਹੈ ਠੀਕ ਹੈ ਗੱਲ ਇਹ ਹੈ ਇਹ ਇਸ ਤਰੀਕੇ ਨਾਲ ਬਹਿਸ ਨਹੀਂ ਖਤਮ ਹੋਣੀ ਹੈਗੀ ਤੁਸੀਂ ਆਪਣਾ ਕੋਈ ਪੁਆਇੰਟ ਹੈਗੇ ਆ ਜਿਹੜੇ ਉਹ
ਨਹੀਂ ਨਹੀਂ, ਤੁਸੀਂ ਤਾਂ ਨਿਊਟਰਲ ਬੰਦੇ ਹੋ ਨਹੀਂ ਹੋਣੀ
ਆ ਤੁਸੀਂ ਐ ਤਾਂ ਐ ਤਾਂ ਚੱਲੀ
ਰੱਖੋ 30 ਤਰੀਕ
ਸਰ
ਜਾਓ
ਨੂੰ ਕਹਿ ਰਹੇ ਆ
ਸਾਡਾ ਇੱਕ ਪੁਆਇੰਟ
ਆਪਾਂ ਤਾਂ ਹੁਣ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਵੀ
ਉਹ ਯਾਰ ਐਵੇਂ ਤੁਸੀਂ ਤੁਸੀਂ ਮੰਨਣਾ
ਹਾਂਜੀ ਹਾਂਜੀ।
ਆਪਾਂ ਵੀ ਕਿੱਦਾਂ ਇਹਨੂੰ ਕਿੱਦਾਂ ਕਿੱਦਾਂ ਕੰਟਰੋਲ
ਯਾਰ ਸਾਡਾ ਪੁਆਇੰਟ ਮੇਨ ਇਹੀ
ਮੰਨਣ ਵਾਲੀ ਗੱਲ ਹੀ ਨਹੀਂ
ਕਰਨਾ ਲੱਗਣਾ
ਆ ਮੇਨ
ਯਾਰ
ਨਹੀਂ ਲੱਗਣਾ ਕੀ
ਪੁਆਇੰਟ
ਤੁਹਾਨੂੰ ਮੈਂ ਕਿਹਾ ਇਹ 10
ਕਰਨਾ ਆਪਾਂ ਕੀ ਚਾਹੁੰਦੇ
ਸਾਡੇ
ਬੰਦੇ ਲਿਆਓ ਫੇਰ ਆਪਾਂ 100 ਬੰਦੇ 100
ਆ
ਜਨਾਬ ਪੁਆਇੰਟ ਸਾਡਾ ਇਹੀ ਆ ਵੀ ਇਲਾਕੇ ਨੂੰ ਗੁੰਮਰਾਹ ਕਰ ਰਹੇ ਆ ਤੁਹਾਨੂੰ ਇਹੀ ਪੁਆਇੰਟ ਰੱਖੇ ਸੀ ਝੂਠ ਬੋਲ ਰਹੇ ਕਈ ਕਹਿੰਦੇ ਵੀ ਲੋਕਾਂ ਤੋਂ ਇਹ ਪੈਸੇ ਅਸੀਂ ਪੈਸੇ ਮੰਗੇ ਆ ਕਮੇਟੀ ਨੇ ਤਾਂ ਮੂਰੇ ਹੋਏ ਹੋਏ ਆ ਨੰਬਰ 1 ਨੰਬਰ 2 ਇਹ ਕਹਿੰਦੇ ਸੀ ਵੀ ਪ੍ਰਦੂਸ਼ਣ ਵੀ
ਬੰਦੇ ਨਾਲ ਨਹੀਂ ਗੱਲ ਕਲੀਅਰ ਹੋਣੀ ਹਾਂ ਨਹੀਂ ਜੇ ਤੁਹਾਨੂੰ ਹਾਂ
ਹਾਂਜੀ
ਉੱਥੇ ਹੈਗਾ ਇਲਾਕੇ ਦੇ ਲੋਕਾਂ ਨੂੰ ਲਿਜਾ ਕੇ ਪੰਜ ਪੰਜ ਚਾਰ ਚਾਰ ਬੰਦੇ ਹੈਂ, ਉਹਨਾਂ ਨੂੰ ਫਿਰ ਪਿੰਡ 'ਚ ਇਹ ਪ੍ਰਚਾਰ ਕਰਾਉਂਦੇ ਆ
ਤੁਹਾਡੀ ਕਮੇਟੀ ਦੇ ਕਿੰਨੇ ਬੰਦੇ ਨੇ ਇੱਕ ਮਿੰਟ ਤੁਹਾਡੀ ਕਮੇਟੀ ਦੇ ਕਿੰਨੇ ਬੰਦੇ ਨੇ ਤੁਹਾਡੇ ਕਮੇਟੀ ਦੇ ਜਿੰਨੇ ਮੋਤਬਾਰ ਹੈਗੇ ਆ 8-10 ਬੰਦੇ ਉਹਨਾਂ ਨੂੰ ਦਿਖਾ ਕੇ ਲਿਆਓ
ਇਹੀ ਮੂਰੇ ਹੀ ਬੰਦੇ ਜਿਹੜੇ ਖੜੇ ਆ
ਮੈਂ
ਉਹਨਾਂ ਨੂੰ ਲੈ ਜਾਂਦੇ ਆ
ਜੀ
ਦਿਖਾ ਲੈਂਦਾ
ਦੇਖਣਾ
ਫੈਕਟਰੀ 'ਚ
ਦਿਖਾ ਲੈਂਗੇ
ਸੀ ਕਾਹਤੋਂ ਜੀ ਦੇਖਿਆ ਹੋਇਆ ਜੀ
ਜਨਾਬ
ਉਹ ਦਿਖਾ ਲੈਂਗੇ
ਭਾਈ ਜੀ ਐਵੇਂ
ਜਨਾਬ ਸਾ- ਲੈ ਚੱਲਦਾ ਮੈਂ ਫੇਰ ਆਉਣਾ ਜਨਾਬ 7
ਜਨਾਬ ਦੇਖੀ ਹੋਈ ਆ
ਨਹੀਂ ਆਪਾਂ
ਸਾਲ ਦੀ ਸਾਡੇ ਕੋਲ ਰਿਪੋਰਟ ਹੈ ਜੀ
ਨਾਲ ਚੱਲ ਕੇ ਦੇਖ ਲਓ ਨਾਲ ਜਾ ਕੇ ਦਿਖਾ ਵੀ ਗਿਆ
ਇਹ ਜਿਹੜੇ ਅੱਧੇ ਮਹਿਕਮੇ ਦੇ ਰਹੇ ਨੇ ਉਹਨਾਂ ਤੋਂ ਵੀ ਆਪਾਂ ਕਲੀਅਰ ਕਰਨਾ ਜਾ ਕੇ ਉੱਥੇ ਕਲੀਅਰ ਕਰ ਲਓ ਨਾ ਦੁਬਾਰਾ ਆਪਾਂ ਗੱਲੀ ਸੁਣੀ ਸੁਣੀ ਸੁਣਾਈ ਗੱਲਾਂ ਨਾ ਕਰੀਏ
ਨਹੀਂ ਨਹੀਂ ਉਹ ਉਹ ਤਾਂ ਬਾਅਦ ਨਾਲ
ਨਹੀਂ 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 ਨਹੀਂ, ਨਹੀਂ
ਜਨਾਬ ਇੱਕ ਹਾਂਜੀ ਜੁਰਮਾਨਾ
ਕੋਈ ਕੰਮ ਕਰਨਾ ਸਰ ਪਰ ਗੱਲ ਤਾਂ ਸੁਣ ਆਪਾਂ ਹੈਗੇ ਐਸਐਚਓ ਡੀਐਸਪੀ ਸਾਹਿਬ ਬੈਠੇ ਐਸਡੀਓ ਸਾਹਿਬ ਬੈਠੇ ਸਾਡੇ ਧਿਆਨ ਚ ਮੈਂ ਨਹੀਂ ਆਇਆ ਯਾਰ ਫਿਰ ਤੁਸੀਂ ਆਪਣੇ ਆਪ ਹੀ ਸ਼ੁਰੂ ਕਰਤਾ
ਹਾਂ ਸਹੀ ਗੱਲ ਆ ਥੋੜੀ ਨੌਲੇਜ ਹੈ ਜੀ ਗੱਲ
ਹਾਂ ਕੋਈ ਗੱਲ ਹੈ ਨਹੀਂ
ਨਹੀਂ ਪਤਾ ਮੈਨੂੰ ਨਹੀਂ ਪਤਾ
ਸਰ ਤੁਹਾਡੇ ਤੁਹਾਡੇ ਕੰਮ ਦਾ ਕੰਮ ਹੈ ਨਹੀਂ ਤੁਹਾਡੇ ਕੰਮ ਦਾ ਕੰਮ ਹੈ ਬੇਨਤੀ ਆ ਤੁਸੀਂ ਚੇਂਜ ਆਨਲਾਈਨ ਦਾ ਸਰਟੀਫਿਕੇਟ ਦੇਣਾ ਸਾਨੂੰ ਉਹ ਤੁਸੀਂ ਦੇਣਾ ਜੀ ਉਹ ਆਹ ਸਾਡੇ ਸਵਾਲ
ਨੌਲੇਜ ਦੱਸੋ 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 ਮੈਂ ਕਹਿੰਦਾ
ਇਹ ਚਾਹੀ
ਲੱਗਾ ਸਾਡੇ
ਮੈਂ ਕਹਿੰਦਾ ਮੇਰੀ ਮੇਰੀ
ਜ਼ਮੀਨ ਆ ਜੀ ਬੰਦੇ ਦੀ
ਹੈਲੋ ਸਾਰੇ ਨਾ ਖੜੇ ਹੋ ਫੇਰ ਉਹੀ ਗੱਲਾਂ ਕਰੀ ਜਾਂਦੇ ਆ
ਮੇਰੀ ਬੇ
ਬਹਿ ਜਾਓ
ਮੈਂ ਜੋ ਪਲੀਜ਼ ਮੈਂ ਸਮਝਿਆ ਆਪਾਂ ਆਪਾਂ ਉਸ
ਸਰ ਚਾਹੀ ਜ਼ਮੀਨ ਹੈ ਜੀ ਇਹ ਚਾਹੀ
ਤੁਹਾਡਾ ਬਾਈ ਕੰਟਰੋਲ
ਹਿਸਾਬ ਨਾਲ ਚੱਲਾਂਗੇ।
30 ਤਰੀਕ ਨੂੰ ਆਬਜੈਕਸ਼ਨ ਹੈ ਐਸਡੀਐਮ ਸਾਹਿਬ ਨੇ ਖੁਦ ਆਉਣਾ ਹੈ।
ਬਹੁਤ ਜ਼ਰੂਰੀ ਹੈ ਕੰਟਰੋਲ ਹੀ ਨਹੀਂ ਹੈ ਆਪਣਾ
ਮੈਂ ਵੀ ਨਾਲ ਹੋਊਂਗਾ 30 ਤਰੀਕ ਨੂੰ ਆਬਜੈਕਸ਼ਨ ਸਾਰੇ ਇਲਾਕੇ ਦੇ ਸੁਣਨੇ ਆ ਤੁਹਾਡੇ ਵੀ ਸੁਣਨੇ ਆ ਤੁਸੀਂ ਆਬਜੈਕਸ਼ਨ ਦਿਓ ਤੁਹਾਨੂੰ ਅਸੀਂ ਉਸ ਹਿਸਾਬ ਨਾਲ
ਤੁਸੀਂ ਆਓ ਤੇ ਪੁਆਇੰਟ ਰੱਖੋ ਆਪਣੇ
ਅੱਜ ਉਦਘਾਟਨ ਬੰਦ ਆ ਜੀ
ਚੱਲਾਂਗੇ ਬ- ਉਦਘਾਟਨ ਬੰਦ ਹੀ ਹੈ, ਇਹਨੂੰ ਕੀ ਹੈ ਉਦਘਾਟਨ ਬੰਦ ਹੀ ਹੈ ਇਹ ਕਿ- ਇਹ ਕਿਹੜਾ ਕੰਮ ਸਟਾਰਟ ਕਰਤਾ ਇਹਨਾਂ ਨੇ
ਨਹੀਂ ਅਧਿਕਾਟ ਨੂੰ ਇਹ ਕਿਹੜਾ ਕੋਈ ਕੰਮ ਕਰਨ ਲੱਗੇ ਨੇ ਜਾਂ ਸਾਨੂੰ ਬੁਲਾਇਆ ਹੋਇਆ ਕਿਸੇ
ਉਹ ਏਸੀ ਲਾਗੇ
ਨਹੀਂ ਹੁੰਦਾ
ਤੁਹਾਡੇ ਲੋਕ ਆਏ ਹੋਏ ਨੇ
ਸਭ ਕੋ ਲੱਗ ਗਿਆ ਲੱਗ ਹੋਣਾ ਜੀ ਏਸੀ ਲੱਗ
ਦੇਖੋ 30 ਤਰੀਕ ਤੱਕ ਦਾ ਕੁਝ ਨਹੀਂ ਹੁੰਦਾ ਇਹ ਤਾਂ ਮੈਂ ਵਾਅਦਾ ਕਰਦਾ
ਨਹੀਂ ਏਸੀ ਦੇ ਲਾਗੇ ਸਾਰੇ ਬੈਠੇ ਆ
ਠੀਕ ਹੈ ਜੀ।
ਨਹੀਂ 30 ਤਰੀਕ
ਕੇ
ਸਰ
ਤੱਕ ਕੁਝ ਨਹੀਂ ਹੁੰਦਾ
ਠੀਕ ਹੈ ਜੀ
ਤੁਸੀਂ ਚੇਂਜ ਹੋ ਲੈਣਾ ਸਰਟੀਫਿਕੇਟ ਦੇਣਾ ਇਹਨਾਂ ਨੂੰ ਅੱਜ ਕੋਲ ਲੱਗਾ ਬੈਠਾ
30 ਤਰੀਕ ਕੁਝ ਨਹੀਂ ਕੋਈ ਨਹੀਂ ਉਹ ਅਸੀਂ 30 ਤਰੀਕ ਨੂੰ ਤੁਹਾਡੇ ਕੋਲ ਆਵਾਂਗੇ
ਉਹ ਬਾਈ ਜੀ ਬਾਈ ਤੁਹਾਨੂੰ
ਤੁਹਾਡੇ ਸਾਹਮਣੇ ਇਲਾਕਾ ਦੇਖੋ
ਅਸੀਂ ਆ ਰਹੇ ਹਾਂ ਪਿੰਡਾਂ 'ਚ ਆ ਰਹੇ ਇੱਥੇ ਹੀ ਆਵਾਂਗੇ ਤੁਹਾਡੇ ਕੋਲ ਆਬਜੈਕਸ਼ਨ ਸੁਣਾਂਗੇ ਫਿਰ ਉਸ ਤੋਂ ਬਾਅਦ ਦੱਸਿਓ ਸਰ ਸਾਨੂੰ ਦਿਓ ਲਿਖ ਕੇ ਤੁਸੀਂ ਸਾਰਾ
ਅਗਲੇ ਨੂੰ ਗੱਲ ਕਹਿ ਰਹੇ ਆ ਇਹ ਚੀਜ਼ਾਂ ਤੇ ਨਾ ਥੋਪੋ ਨਾ ਗੱਲ ਇਹ ਹੈ ਵੀ ਤੁਸੀਂ 30 ਤਰੀਕ ਨੂੰ ਅਗਲੇ ਬੁਲਾ ਰਹੇ ਨੇ ਐਸਡੀਐਮ ਸਾਹਿਬ ਬੁਲਾ ਰਹੇ ਨੇ ਤੁਸੀਂ ਆਪਣੇ ਪੁਆਇੰਟ ਦਿਓ ਉੱਥੇ
ਅਸਲ ਇਹ ਸਰ ਚਾਹੀ ਜ਼ਰੂਰੀ ਹੈ
ਪੂਰਾ ਇਲਾਕਾ ਲਿਖ ਕੇ ਦਿਓ ਹਾਂ
ਸਾਰੇ ਵੱਧ ਤੋਂ ਵੱਧ ਲੋਕ ਇਕੱਠੇ ਕਰਕੇ ਦਿਓ ਉੱਥੇ ਬੰਦ ਹੋ ਜਾਊਗਾ ਉਹ
ਚਾਹੇ ਹੁਣ ਕੱਟੀ ਹੋਈ ਕੱਟੀ
ਉਹ ਤੀ- ਇੱਕ ਪ੍ਰੋਸੈਸ ਹੈ ਨਾ ਇੱਕ ਪ੍ਰੋਸੈਸ ਆ
ਬਾਈ ਜੀ ਜੇ ਹੋਰ ਬੰਦੇ ਅੱਧੇ ਬੰਦੇ ਅੰਦਰ ਬੈਠੇ ਆ ਅੱਧੇ ਤੁਸੀਂ ਹੋ ਉਹ ਗੱਲ ਕਿਵੇਂ ਕਲੀਅਰ ਹੋਊਗੀ
ਸਾਰੇ ਪਾਸੇ ਤੇ ਹੁੰਦਾ ਤੁਸੀਂ
ਪ੍ਰੋਸੈਸ ਪ੍ਰੋਸੈਸ
ਉਹ ਤਾਂ ਭਾਈ ਦੱਸਿਆ ਹੈ ਜੀ
ਅਸੀਂ ਕਰੀਏ
ਫਿਰ ਉਹ ਗੱਲ ਤੁਸੀਂ
ਅਸੀਂ
ਮੇਰੀ ਬੇਨਤੀ ਆ ਕੁਛ ਨਹੀਂ ਹੋ ਰਿਹਾ ਕੁਛ ਨਹੀਂ ਹੋ ਰਿਹਾ ਕਿ ਉਦਘਾਟਨ ਹੈ 30 ਤਰੀਕ ਤੋਂ ਬਾਅਦ ਹੀ ਜੋ ਵੀ ਹੋਣਾ 30
ਪੁਆਇੰਟ ਰੱਖੋ ਨਾ ਉਹਤੇ 30 ਤਰੀਕ ਨੂੰ ਪੁਆਇੰਟ ਰੱਖੋ
ਹੁਣ ਇਹ ਕਹਿੰਦਾ ਕਿ ਪੋਲਿਊਸ਼ਨ ਨਹੀਂ ਹੈ ਸੁਣੋ ਮੈਂ ਉੱਥੇ ਆਪ ਦੇ ਕੇ ਆਇਆ ਜੀ ਆਪ
ਲੱਗਣੀ ਅਸੀਂ ਬੜੀ ਤੇ ਬੜੀ ਕੁਰਬਾਨੀ ਦੇਣ ਨੂੰ ਤਿਆਰ ਆ ਜੀ
ਮੈਂ ਕਿਹਾ ਜੀ
ਬਸ, ਉਹਨਾਂ ਨੂੰ ਕਹਿ ਦਿਓ।
ਚਾਹ ਤੁਸੀਂ ਇਹ 10000 ਬੰਦਾ ਬਾਹਰੋਂ ਲਿਆਉਣ 30 ਤਰੀਕ ਨੂੰ ਚਾਹ 50000 ਲਿਆਉਣ ਜਾਂ ਤਾਂ ਤੁਸੀਂ ਆਧਾਰ ਕਾਰਡ ਚੈੱਕ ਕਰਿਓ ਵੀ ਬਾਹਰੋਂ ਬੰਦਾ ਨਹੀਂ ਕੋਈ ਆਊਗਾ ਇਲਾਕੇ ਦੇ ਹੋਣਗੇ ਆ ਲੋਕਲੇ ਹੋਣਗੇ
ਨਹੀਂ ਆਪਾਂ ਫਿਰ ਕਰਾਂਗੇ ਆਪਾਂ ਫਿਰ ਕੀ ਕਰਾਂਗੇ ਆਪ
ਉਹ ਬਾਈ ਆਧਾਰ ਕਾਰਡ ਕੀ ਤੁਸੀਂ ਆਧਾਰ ਕਾਰਡ ਹੀ ਹੋ
ਠੀਕ ਹੈ ਜੀ
ਤੁਸੀਂ ਤੁਸੀਂ ਚਲੋ
ਤੁਸੀਂ ਉਹ
ਨਹੀਂ ਜੀ
ਇਲਾਕੇ ਦੇ ਲੋਕ
ਦੱਸਣਾ ਸਾਰਿਆਂ ਨੇ ਵੀ ਇਹ
ਇਹ ਚਾਹੇ
ਤਾਂ ਤੁਸੀਂ ਆ
ਬੰਦਾ ਬਾਹਰ ਦਾ ਨਹੀਂ
50000 ਬੰਦਾ ਲਿਆਉਣ ਪੇਪਰ ਮਿਲ ਨਹੀਂ ਜੀ ਲੱਗਣੀ ਵੀਰੇ ਨਾ
ਤੁਹਾਨੂੰ ਨਹੀਂ ਪਤਾ ਵੀ ਇਲਾਕੇ ਦਾ ਕਿਹੜਾ ਬਾਹਰਲਾ ਕਿਹੜਾ
ਬਸ ਇਹ ਨਹੀਂ ਜੀ ਲੱਗਣੀ।
ਅਸੀਂ ਗੁੰਮਰਾਹ ਹੋਣਾ ਨਾ ਕਰਨਾ
ਇਹ ਭੁੱਲ ਜਾਣ ਜੀ
ਭਾਈ ਜੀ ਪਹਿਲਾਂ ਪਹਿਲਾਂ ਆਪਾਂ ਪੁਆਇੰਟ ਉੱਥੇ 30 ਤਰੀਕ ਨੂੰ ਰੱਖੀਏ ਅਸੀਂ ਵੀ ਕਿਸੇ ਨੂੰ ਕਹਿਣ ਜੋਗੇ ਹੋਈਏ
ਬਾਕੀ ਤੁਹਾਡੀਆਂ ਫਾਰਮੈਲਟੀਆਂ ਕਰ ਲਓ ਹਾਂਜੀ
ਲੰਬੇ ਡੇਢ ਦੇ ਨਹੀਂ ਉਹ ਹੈ ਹੀ ਤੇ ਅਖਬਾਰ ਚ ਆਈ ਹੋਈ ਹੈ
ਇਹ ਪ੍ਰਸ਼ਾਸਨ ਨੂੰ ਸਾਡੀ ਕੋਈ ਜ਼ਿੰਮੇਵਾਰੀਆਂ ਨੇ ਕੋਰਟ
ਹਾਂਜੀ
ਐਨਓਸੀ ਜਾਰੀ ਕਰ ਲਈ
ਸਾਨੂੰ ਕਹੇ ਵੀ ਲੱਗਣਾ ਤੇ ਅਸੀਂ ਕਿਵੇਂ ਸਿੱਧਾ ਕਹਿ ਦਾਂਗੇ ਅਸੀਂ ਇਹੀ ਕਹਾਂਗੇ ਵੀ ਲੋਕਾਂ ਦਾ ਇਜਲਾਸ ਹੋਇਆ ਜੀ ਵੀ ਇਹਦੇ ਵਿੱਚ ਗੱਲ ਇਹ ਕਲੀਅਰ ਹੋਈ ਹੈ ਠੀਕ ਹੈ
ਇੱਕ ਤਾਂ ਸਾਰੇ ਇਹਨਾਂ ਨੂੰ ਸਾਡੇ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਆਪਸੀ ਧੜੇਬੰਦੀ ਬਣਾ ਰਹੇ ਆ ਵੀ ਦੋ ਇਹ ਬਾਈ ਜੀ
ਬਾਈ ਪਿੰਡਾਂ ਦੇ ਮਤੇ ਪਾਏ ਜੀ ਆਪਾਂ ਨੇ
ਬਾਈ ਜੀ ਮਤੇ ਸਭ ਕੁਝ ਲੈ ਕੇ
ਇਹ ਆ ਜੀ ਆ ਸ਼ਰਮਾ ਜੀ
ਪਿੰਡਾਂ 'ਚ ਨਹੀਂ ਜਾਣਾ ਜੀ ਉਹਦੇ ਵਿੱਚ ਪਤਾ ਕਿਆ ਕਰਦੇ ਆ ਦਾਰੂ
ਆਓ ਐਸਡੀਐਮ ਸਾਹਿਬ ਰਿਪੋਰਟ ਭੇਜਣਗੇ ਗੱਲ ਸਮਝੋ
ਹਾਂਜੀ
ਦਾ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਜੀ ਦਾਰੂ ਦਾ ਲਾਲਚ ਆ,
ਆਪਾਂ ਇੱਕੇ ਗੱਲ ਰਿਪੀਟ ਕਰਨ ਦਾ ਕੀ ਮਤਲਬ ਹੈਗਾ
ਹਾਂ।
ਮੈਨੂੰ ਸਾਨੂੰ ਖੁਦ ਕਿਹਾ ਵੀ ਤੁਹਾਡੀ ਸੇਵਾ ਪਾਣੀ ਹੋਊਗੀ ਇਹ ਖੜੇ ਆ ਮੈਂ ਸਾਡੇ ਸੀਨੀਅਰ ਆ ਬਹੁਤ ਬੜੇ ਆ ਚਾਹ ਪਾਣੀ ਕਰਵਾਂਗੇ ਤੁਹਾਨੂੰ ਖਾਣਾ ਪੀਣਾ ਅਸੀਂ ਖਾਣਾ ਪੀਣੇ ਪਿੱਛੇ ਤਾਂ ਨਹੀਂ ਮਾਮਲਾ ਇਹਨਾਂ ਨੇ ਸਾਨੂੰ ਖੁਦ ਕਿਹਾ
ਸ਼ਰਮਾ ਜੀ ਇਹ ਸਾਤੋਂ ਇਹ ਨਹੀਂ ਜਰਿਆ ਜਾਣਾ ਤੁਹਾਨੂੰ ਮੈਂ ਦੱਸਤੀ ਗੱਲ ਅਸੀਂ ਸਲਾਣੇ ਫਸੇ ਹੋਏ ਤੇ ਜਦ ਅਸੀਂ ਜਰੀ ਗਏ ਮੈਨੂੰ ਪਤਾ ਸਲਾਣੇ ਕਿਆ ਕਿਆ ਹੋਇਆ
ਉਹ ਯਾਰ
ਜੀ ਮੈਨੂੰ ਕਿਹਾ
ਬਸ ਨਹੀਂ ਉਹ ਨਹੀਂ ਗੱਲ ਕਰਦਾ ਗੁੰਮਰਾਹ ਕਰਨ ਦੀ ਗੱਲ ਕਰਦੇ
ਨਾਰਮਲ ਗਾਨੀ ਵਾਲੇ ਗੱਲ ਨਾਰਮਲ ਰੱਖੋ ਯਾਰ ਉਹ ਛੱਡੋ
ਭਾਈ ਹੁਣ ਇਹ 30 ਤਰੀਕ ਵਾਲਾ ਆਪਾਂ ਰੱਖੀਏ 30 ਤਰੀਕ ਨੂੰ ਸਾਡਾ ਜਿਹੜਾ ਵੀ ਇਜਲਾਸ ਹੋਊਗਾ ਐਸਡੀਐਮ ਦਾ
ਬਸ ਭਾਈ ਸਾਡੇ ਨਾਲ ਪਿੰਡਾਂ ਚ ਆਇਓ ਠੀਕ ਸਿੱਧੀ ਗੱਲ ਹੈ ਜੀ
ਇਸੇ ਜਗ੍ਹਾ ਤੇ ਹੋਣਾ ਜਿੱਥੇ ਫੈਕਟਰੀ
ਠੀਕ ਆ ਜੀ
ਅੱਜ ਕੋਈ ਉਦਘਾਟਨ ਨਹੀਂ ਜੀ
ਲੱਗਣੀ ਨਾ ਇਸੇ ਜਗ੍ਹਾ ਤੇ ਨਹੀਂ ਕੁਝ ਨਹੀਂ ਹੈਗਾ ਕੁਝ
ਭਾਈ ਜੀ ਮੇਰੇ ਮਰੇ ਮੇਰੇ
ਅੱਜ ਬੰਦ ਹੈ ਜੀ
ਬੰਦ ਹੀ ਹੈ ਹੁਣ ਕੀ- ਹੁਣ ਕਿਹੜਾ ਕੋਈ ਬੜੇ
ਇਹ ਕਿਸੇ ਤਰ੍ਹਾਂ ਦਾ
ਉਹਦਾ
ਜਾ ਕੇ
ਜਿਹੜਾ ਸਾ-
ਨਾਰੀਅਲ ਭੰਨ ਲਿਆ ਯਾਰ ਹੁਣ
ਮੇਰੀ ਗੱਲ ਸੁਣੋ ਹੁਣ ਕਿਹੜਾ ਆ ਕੇ ਫੈਕਟਰੀ ਲੱਗੀ ਵੀ ਚਾਲੂ ਤੇ ਚਾਲੂ ਹੋ ਗਈ
ਹੋ ਗਿਆ ਉਦਘਾਟਨ ਹੋ ਗਿਆ ਏਸੀ ਲੱਗ ਗਏ
ਉਹ ਦੇਖੀ ਦੇਖੀ
ਫੈਕਟਰੀ
ਯਾਰ ਤੁਸੀਂ ਥੋੜਾ ਜਿਹਾ ਆਪਣੇ ਉਹ ਵੀ ਰੱਖੋ ਨਾ
ਐਸਡੀ
ਏਸੀ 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 ਲੱਗ ਗਏ
ਕੋਈ ਕੰਮ ਨਹੀਂ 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 ਹੁੰਦਾ ਸਰ
ਕੋਈ ਨਹੀਂ
ਉਹ ਨਹੀਂ ਲੱਗੂਗਾ ਯਾਰ ਉਹਦਾ ਗੱਲ ਕਲੀਅਰ ਹੋਊਗਾ
ਪ੍ਰਧਾਨ ਜੀ ਇਹ ਬਹੁਤ ਸੁਣੋ ਇਹ ਬਹੁਤ ਪੁਰਾਣੀਆਂ ਯੂਨੀਅਨਾਂ ਬੈਠੀਆਂ ਇੱਥੇ ਹਲੇ ਅਸੀਂ ਹਾਂ ਅਸੀਂ ਭਾਈਚਾਰਕ
ਇੱਕ ਮਿੰਟ ਉਰੇ ਲਈ
ਭਾਈ ਥੋੜਾ ਥੋੜਾ ਪਿੱਛੇ ਪਿੱਛੇ ਹੋਇਓ ਇੱਕ ਮਿੰਟ ਹਲਕਾ ਪਿੱਛੇ
ਦੀ ਗੱਲ ਕਰਦੇ ਹਾਂ
ਆ ਇੱਧਰ ਬਣਾਈ ਪਿੰਡਾਂ 'ਚ ਤਾਂ ਨਹੀਂ ਜਾਣਗੇ ਜੀ 30 ਤੱਕ
ਤੇ ਪਿੰਡਾਂ ਦੇ ਵਿੱਚ ਤੁਸੀਂ ਕਹੋਗੇ ਤੁਸੀਂ ਮਤਲਬ ਪਿੰਡਾਂ ਦੇ ਵਿੱਚ
ਐਮਐਲ
ਦੇਖੋ ਇੱਕ
ਇੱਕ
ਪਾਰਟੀ ਬਾਜੀ
ਮਿੰਟ
ਮਿੰਟ ਯਾਰ
ਪਿੰਡਾਂ 'ਚ ਜਾ ਕੇ ਆਪਾਂ ਕਰਦੇ ਕੀ ਹੈ ਪਿੰਡਾਂ 'ਚ ਤੁਸੀਂ ਕਿਉਂ ਜਾਂਦੇ
ਯਾਰ ਚੁੱਪ ਕਰ ਜੋ ਬੋਲ ਲੈਣ ਦੋ ਦੇਖੋ ਜੀ ਇਹ ਗੁੰਮਰਾਹ ਕੋਲ ਪ੍ਰਚਾਰ ਕਰਦੇ ਆ
ਇਹ
ਹਾਂ ਇੱਕ ਮਿੰਟ
ਹੁਣ ਜਵਾਬ ਨਹੀਂ ਇਹ ਦੇ ਸਕੇ
ਜਿਹੜਾ ਇਹ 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 ਜਿਹੜਾ ਪੌਪ- ਇਹ ਜਿਹੜਾ ਸਫੇਦੇ ਦਾ ਸਫੇਦਾ ਪਲਾਂਟੇਸ਼ਨ ਹੈ ਇਹ ਵੀ ਪਿੰਡਾਂ 'ਚ ਲੱਗਣੇ ਨੇ ਉਹਦੇ ਵੀ ਪਿੰਡਾਂ 'ਚ ਲੱਗਣੇ ਨੇ
ਹਾਂ
ਸਰ ਲੱਗਦਾ ਇਹ ਫੈਕਟਰੀ
ਨਹੀਂ ਤੁਸੀਂ ਤੁਸੀਂ ਅਜੇ ਤੱਕ ਅਜੇ ਤੱਕ ਅਜੇ ਤੱਕ ਅਜੇ ਤੱਕ
ਐਗਰੋ ਫੋਰੈਸਟਰੀ ਹੈ ਐਗਰੀ ਫੋਰੈਸਟਰੀ ਜਿਵੇਂ ਤੁਸੀਂ ਆਖੋਗੇ ਆਪਾਂ ਉਸ ਤਰ੍ਹਾਂ ਕਰਾਂਗੇ
ਜਦੋਂ
ਅਜੇ ਤੱਕ 30
ਜਿਵੇਂ ਜਿਵੇਂ
ਤੱਕ ਤੁਹਾਨੂੰ ਨਾ
ਤਰੀਕ ਤੱਕ
ਤੁਸੀਂ ਆਖੋਗੇ ਉਸ ਤਰ੍ਹਾਂ ਕਰ ਲਾਂਗੇ
ਸਰ ਮੈਂ
ਕਲੀਅਰ ਐਨਓਸੀ
ਅਜੇ ਤੱਕ 30 ਤਰੀਕ
ਪੂਰੀ ਤਾਂ
ਵਗੈਰਾ ਨਾ ਹੋ ਜਾਣ
ਤੱਕ
ਹੋ ਲੈਣ ਦੋ ਗੱਲ
ਉਦੋਂ ਤੱਕ ਨਾ ਕਰੋ
ਬਸ ਜਿਵੇਂ ਤੁਸੀਂ ਆਖੋਗੇ ਜਿਵੇਂ ਤੁਸੀਂ
ਕੋਈ ਨਹੀਂ ਜੀ, ਨਹੀਂ ਜਾਂਦੇ ਨਹੀਂ ਜਾਂਦੇ
30 ਤਰੀਕ ਤੱਕ ਕੁਝ ਵੀ ਨਾ
ਕੋਈ ਗੱਲ ਨਹੀਂ ਨਹੀਂ ਗੱਲ
ਨਹੀਂ 30 ਤਰੀਕ ਤੱਕ ਨਹੀਂ
ਠੀਕ ਹੈ ਜੀ ਹੋ ਗਈ ਗੱਲ
ਨਹੀਂ ਜਾਣਗੇ ਜੀ
ਜੋ ਵੀ ਹੋਊਗਾ 30 ਤੋਂ ਬਾਅਦ ਕਰਾਂਗੇ ਉਸ ਤੋਂ ਬਾਅਦ ਅੱਗੇ ਪ੍ਰੋਗਰਾਮ ਦੇਖਾਂਗੇ
ਕੋਈ ਗੱਲ ਨਹੀਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ।
ਠੀਕ ਹੈ ਜੀ।
ਨਹੀਂ ਜਾਂਦੇ।